ਇਹਤ ਮਜ਼ਦੂਰ ਮਜ਼ਦੂਰ ਸੰਗ ਜਿੰਦਾਬਾਦ ਮਜ਼ਦੂਰ ਇਕਤਾ ਜਿੰਦਾਬਾਦ ਮਜ਼ਦੂਰ ਇਕਤਾ ਜਿੰਦਾਬਾਦ ਮਜ਼ਦੂਰ ਇਕਤਾ ਜਿੰਦਾਬਾਦ ਮਜ਼ਦੂਰ ਇਕਤਾ ਜਿੰਦਾਬਾਦ ਖੇਤ ਮਜ਼ਦੂਰ ਤੇ ਮਜ਼ਦੂਰ ਸੰਗ ਜਿੰਦਾਬਾਦ ਖੇਤ ਮਜ਼ਦੂਰ ਤੇ ਮਜ਼ਦੂਰ ਸੰਗ ਜਿੰਦਾਬਾਦ ਖੇਤ ਮਜ਼ਦੂਰ ਤੇ ਮਜ਼ਦੂਰ ਇਕਤਾ ਜਿੰਦਾਬਾਦ ਖੇਤ ਮਜ਼ਦੂਰ ਤੇ ਮਜ਼ਦੂਰ ਇਕਤਾ ਜਿੰਦਾਬਾਦ ਹਾਂਜੀ ਸਰ ਅੱਜ ਦਾ ਜਿਹੜਾ ਤੁਹਾਨੂੰ ਕਹਿੰਦਾ ਕਰ ਰਹੇ ਹੋ ਇਹਦੇ ਬਾਰੇ ਕੁਝ ਜਾਨਣਾ ਪਊ ਅੱਜ ਸਾਡੇ ਸਟੇਟ ਲੈਵਲ ਦੀ ਕੋਰ ਕਮੇਟੀ ਦੀ ਮੀਟਿੰਗ ਹੋਈ ਜਿਹਦੇ ਵਿੱਚ ਸੁਖਬੀਰ ਗੁਪਤਾ ਸਿੰਘ ਉਰਪਾਣਾ ਜੀ ਨੂੰ ਪੰਜਾਬ ਦੇ ਜਨਰਲ ਸਕੱਤਰ ਦੇ ਤੌਰ ਤੇ ਜ਼ਿੰਮੇਵਾਰੀ ਦਿੱਤੀ ਗਈ ਹੈ ਇਸ ਨਵੀਂ ਜ਼ਿੰਮੇਵਾਰੀ ਲਈ ਸਭ ਤੋਂ ਪਹਿਲਾਂ ਮੈਂ ਸ਼੍ਰੀ ਉਰਪਾਣਾ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਨਾਲ ਦੀ ਨਾਲ ਇਹ ਆਸ ਕਰਦਾ ਕਿ ਜੋ ਸੰਗਠਨ ਜੋ ਵਿਚਾਰ ਅਸੀਂ ਸੰਗਠਨ ਦਾ ਰੱਖਿਆ ਦਸਤਾਨੇ ਮੱਗਨੇ ਹੁਣੇ ਤੁਹਾਨੂੰ ਦੱਸਿਆ ਕਿ ਜਿਹੜੇ ਖੇਤ ਮਜ਼ਦੂਰ ਆ ਉਹਨਾਂ ਦੇ ਹੱਕ ਉਹਨਾਂ ਤਾਂ ਉਹਨਾਂ ਨੂੰ ਬੁਲਾਇਆ ਜਾਣ ਇਹਦੇ ਕਰਕੇ ਅਸੀਂ ਇਹ ਸੰਗਠਨ ਖੜਾ ਕੀਤਾ ਔਰ ਆਉਣ ਵਾਲੇ ਟਾਈਮ 'ਚ ਇਹਨੂੰ ਹੋਰ ਅੱਗੇ ਵਧਾਵਾਂਗੇ ਔਰ ਮੈਨੂੰ ਉਮੀਦ ਆ ਰਪਾਣਾ ਜੀ ਉਸ ਨਵੀਂ ਜ਼ਿੰਮੇਵਾਰੀ ਨਾਲ ਇਸ ਸੰਗਠਨ ਨੇ ਦੇਗਦੋਂ ਤੋਂ ਜੋ ਕਰਨਗੇ ਆਪਣਾ ਤੇ ਇਹਨਾਂ ਨੂੰ ਬਹੁਤ-ਬਹੁਤ ਸ਼ੁਭਕਾਮਨਾ ਤੇ ਵਧਾਈ ਪ੍ਰੋਗਰਾਮ ਨੂੰ ਦੱਸਿ ਬਲੇਦ ਜੀ ਅੱਜ ਤੁਸੀਂ ਨਿਫਤੀ ਕਰ ਰਹੇ ਹੋ ਸਮਾਗਮ ਹੋ ਰਿਹਾ ਵਾ ਕੀ ਕਹਿਣਾ ਸਵਾਗਤ ਸਭ ਤੋਂ ਪਹਿਲੇ ਜਾਤੀ ਮਜ਼ਦਾਂ ਮੇਰਾ ਨਾਮ ਮਦਦ ਸੰਘ ਬੇਰੇ ਮੁਕਬਲੇ ਦਾ ਪੰਜਾਬ ਖੇਤ ਮਜ਼ਦੂਰ ਤੇ ਮਜ਼ਦੂਰ ਸੰਘ ਅੱਜ ਸਭ ਦੇ ਜੱਟਾ ਜੀ ਨੂੰ ਮੇਰੇ ਵੀਰ ਨੂੰ ਉਹ ਜ਼ਿੰਮੇਵਾਰੀ ਸੰਪੂਰਨ ਹੋਈਆ ਸਭ ਤੋਂ ਪਹਿਲੇ ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਤੇ ਇਹਨਾਂ ਦੇ ਪਰਿਵਾਰ ਨੂੰ ਜਿਨ੍ਹਾਂ ਨੇ ਇਹ ਫਦਾ ਮੇਥੇ ਤੇ ਖੇਤ ਮਜ਼ਦੂਰ ਤੇ ਮਜ਼ਦੂਰ ਸੰਘ ਇਹਨਾਂ ਨੇ ਦੇਰਾ ਚੱਕਿਆ ਕੋਤੇ ਮਜ਼ਦੂਰਾਂ ਦੇ ਨਾਲ ਹਰ ਵਕਤ ਤੱਕਾ ਹੋਇਆ ਖੱਪਿਆਂ ਦੇ ਵਿੱਚ ਜੋ ਮਜ਼ਦੂਰ ਕੰਮ ਕਰਦੇ ਆ ਕਿਸੇ ਦੇ ਸੱਪ ਲੱਡ ਜਾਂਦਾ ਕਿਸੇ ਨੂੰ ਬਿਜਲੀ ਲੱਗ ਜਾਂਦੀ ਆ ਉਹ ਕੋਈ ਵੀ ਇਹਨੋਂ ਕੋਸੋ ਨਹੀਂ ਕੋਈ ਇਹਨੋਂ ਪਰਿਵਾਰ ਨੂੰ ਕੋਈ ਸੁਹਣਤ ਨਹੀਂ ਕੋਈ ਪੈਸਾ ਨਹੀਂ ਮਿਲਦਾ ਤੇ ਕੋਈ ਜ਼ਿੰਮੇਵਾਰੀ ਨਹੀਂ ਸੰਭਾਲੇ ਦਿੰਦੀ ਜੇ ਮੇਰੇ ਘੋਟਿਆਂ ਵਿੱਚ ਕੰਮ ਕਰਦੀ ਆ ਤੇ ਮਾਲਕ ਆਪਣੇ ਮਨਮਰਜ਼ੀਆਂ ਕਰਦੇ ਤੇ ਮਰਜ਼ੀਆਂ ਦੀ ਤਰਖਾਹ ਦਿੰਦੇ ਆ ਪਰ ਕੋਈ ਕਹਿੰਦੇ ਗਿੰਦੇ ਕੋ ਇਫ ਕਰਤੇ ਸਾਡੀ ਪਾਰਟੀ ਨੇ ਜ਼ਿੰਮੇਵਾਰੀਆਂ ਚੁੱਕੀਆਂ ਔਰ ਸਪੀਟਾ ਦੇ ਤੋਹੀ ਆਪਣੀ ਪਾਰਟੀ ਨੂੰ ਲੈ ਕੇ ਆਇਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਖੇਤ ਮਜ਼ਬੂਤ ਮਜ਼ਦੂਰ ਸੰਗ ਤੇ ਉਮਰ ਦੇਣਗੇ ਆਪਣੇ ਹੱਕ ਇੱਕ ਸਹੀ ਸਰਕਾਰ ਕੋਲ ਲੈਣਗੇ ਕਿਉਂਕਿ ਕੋਈ ਮੋਟੀ ਕੋਈ ਮਜ਼ਦੂਰ ਨੂੰ ਪ੍ਰੇਸ਼ਕ ਨਹੀਂ ਦਿੰਦਾ ਹੱਕ ਖੋਗਿਆ ਨਾ ਪੈਂਦਾ ਅਸੀਂ ਸਾਰੇ ਤੇ ਮਜ਼ਦੂਰ ਤੇ ਮਜ਼ਦੂਰ ਸੰਘ ਜਿੰਨੇ ਵੀ ਮਜ਼ਦੂਰ ਔਰ ਪੰਜਾਬ ਦੇ ਵਿੱਚ ਗੁੱਪੀ ਦੇ ਵਿੱਚ ਦੇ ਆਦੇ ਵਿੱਚ ਕੰਮ ਕਰਦੇ ਆ ਅਸੀਂ ਇਹਨਾਂ ਦੀ ਆਵਾਜ਼ ਬਣ ਕੇ ਮੋਰ ਹਮਾ ਦੇ ਔਰ ਇਹਨਾਂ ਦੀ ਆਵਾਜ਼ ਬਣ ਕੇ ਇਹਨਾਂ ਨੂੰ ਆਉਣ ਵਾਲੇ ਸਮਾਜ ਵਿੱਚ ਹੱਕ ਦਿਵਾਵਾ ਦੇ ਜਿਹੜੀਆਂ ਬੀਬੀਆਂ ਬੈਂਕ ਵੀ ਹਟਲ ਕਰਦੀਆਂ ਇਹਨਾਂ ਨੂੰ 200 ਤੋਂ 250 ਤੱਕ ਦਿਹਾੜੀ ਮਿਲਦੀ ਹੈ ਇਹਨਾਂ ਨੂੰ ਵੀ 5-1000 ਰੁਪਏ ਦਿਹਾੜੀ ਦਿਵਾਈ ਜੇ ਆਪ ਜੀ ਜੀਬਾਤ ਹਾਂਜੀ ਨਿਰਮਲ ਨਾਰਜੀ ਅੱਜ ਦੇ ਜਿਹੜੀ ਤੁਸੀਂ ਨਿੱਤੀ ਕੀਤੀ ਹੈ ਤੁਹਾਡਾ ਕੀ ਕਹਿਣਾ ਵਾ ਅੱਜ ਖੇਤ ਮਜ਼ਦੂਰ ਤੇ ਮਜ਼ਦੂਰ ਸੰਘ ਪੰਜਾਬ ਦੇ ਜਨਮ ਸਖਤਰ ਦੇ ਨਾਤੇ ਸਰਦਾਰ ਜਗਤਾਰ ਸਿੰਘ ਰਪਾਣਾ ਜੀ ਜੋ ਕਿ ਇੱਕ ਪ੍ਰਸਿੱਧ ਚਿੱਤਰਕਾਰ ਹੈ ਰੈਂਟਾ ਉਹਨਾਂ ਨੂੰ ਜਮੇਸ ਕੱਤਰ ਪੰਜਾਬ ਖੇਤ ਮਜ਼ਦੂਰ ਤੰਦੂਰ ਸੰਗਮਿਤ ਕੀਤਾ ਗਿਆ ਇਸ ਮੌਕੇ ਮੈਂ ਇਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਤੇ ਮੈਨੂੰ ਆਸ ਹੈ ਕਿ ਇਹ ਜੋ ਵੀ ਇਹਨਾਂ ਨੂੰ ਜ਼ਿੰਮੇਵਾਰੀ ਮਿਲੀ ਆ ਕਿਉਂਕਿ ਜਿਹੜੇ ਸਮਾਜਿਕ ਵਿਅਕਤੀ ਆ ਉਹ ਪੂਰੀ ਤੰਦੇਈ ਨਾਲ ਇਹਨੂੰ ਨਿਭਾਉਣਗੇ ਤੇ ਇਹਦੇ ਨਾਲ ਜਿਹੜਾ ਪੰਜਾਬ ਦੇ ਜਿਹੜੇ ਖੇਤ ਮਜ਼ਦੂਰਾਂ ਨਾਲ ਜੋ ਸਰਕਾਰਾਂ ਦੀਆਂ ਅੱਜ ਤੱਕ ਦੀਆਂ ਬਿਤਕਰਾ ਕਰਦੀਆਂ ਆ ਰਹੀਆਂ ਜਿਹੜੀ ਕਾਣੀ ਵੰਡ ਕਰਦੀ ਆ ਸਰਕਾਰ ਪੰਜਾਬ ਵਿੱਚ ਉਸ ਕਾਣੀ ਵੰਡ ਨੂੰ ਅਸੀਂ ਬੰਦ ਕਰਾਵਾਂਗੇ ਜਿਹੜੇ ਖੇਤ ਮਜ਼ਦੂਰਾਂ ਦੇ ਹੱਕ ਆ ਜਿਹੜਾ ਉਹਨਾਂ ਦਾ ਬਰਦਾ ਹੱਕ ਆ ਉਹਨੂੰ ਅਸੀਂ ਦਵਾਵਾਂਗੇ ਉਹਦੇ ਲਈ ਸੰਘਰਸ਼ ਕਰਾਂਗੇ ਔਰ ਇਹਨੂੰ ਅਸੀਂ ਇੱਕ ਪੰਜਾਬ ਜਗਤ ਦੀ ਇੱਕ ਲਹਿਰ ਖੜੀ ਕਰਾਂਗੇ ਤਾਂ ਕਿ ਜਿਹੜੇ ਖੇਤ ਮਜ਼ਦੂਰਾਂ ਨੂੰ ਜਿੰਨੀਆਂ ਸਰਕਾਰਾਂ ਪਿੱਠ ਕੰਡ ਕਰਕੇ ਬਿਠੀਆਂ ਹਨ ਉਹ ਉਹਦੇ ਨਾਲ ਜਿਆਦਾ ਦੇ ਹੱਕਾਂ ਦੇ ਸਕਣ ਜਿੱਥੇ ਸਾਰੇ ਭੈਣਾਂ ਨੂੰ ਸਰਕਾਰ ਕੋਈ ਨਾ ਕੋਈ ਸਹੂਲਤ ਦੇ ਰਹੀ ਆ ਤੇ ਖੇਤ ਮਜ਼ਦੂਰ ਵਰਗੀ ਆ ਜਿਹਨੂੰ ਵਾਂਝੇ ਰੱਖਿਆ ਗਿਆ ਹੁਣ ਤੱਕ ਆਜ਼ਾਦੀ ਤੋਂ ਬਾਅਦ ਇਹਨਾਂ ਦੀ ਕੋਈ ਗਲਤੀ ਨਹੀਂ ਹੈ ਕਿਸੇ ਸਰਕਾਰੀ محکمہ ਦੇ ਵਿੱਚ ਗਲਤੀ ਨਹੀਂ ਹੈ ਨਾ ਕੋਈ ਇਹਨਾਂ ਲਈ ਕੋਈ ਯੋਜਨਾ ਨਾ ਕੋਈ ਕਮਿਸ਼ਨ ਬਣਾਇਆ ਨਾ ਕੋਈ ਕਿਸੇ ਤਰ੍ਹਾਂ ਦੀ ਇਹ ਵੀ ਕੋਈ ਮਿਨਿਸਟਰੀ ਹੈ ਜਿਹੜਾ ਖੇਤ ਵਿੱਚ ਕੰਮ ਕਰਨ ਵਾਲਾ ਜਿਹੜਾ ਮਜ਼ਦੂਰ ਆ ਉਹ ਬਿਲਕੁਲ ਜਿਹੜੀ ਸਰਕਾਰੀ ਸਹੂਲਤਾਂ ਤੋਂ ਵਾਂਝਾ ਆ ਤੇ ਰਪਾਣਾ ਜੀ ਬਣੇ ਨੇ ਜਨਸਕਤਰ ਬੜੀ ਆਸ ਆ ਵੀ ਇਹ ਪੂਰੇ ਪੰਜਾਬ ਦੇ ਨਾਲ ਇਹ ਕੰਮ ਨੂੰ ਅੱਗੇ ਲੈ ਜਾਣਗੇ 2050 ਪਰ ਵਿੱਚ ਹਰ ਜ਼ਿਲ੍ਹੇ ਵਿੱਚ ਸੰਗਠਨ ਖੜਾ ਕਰਦਾ ਇਹਨਾਂ ਨੇ ਆਪਣੇ ਕੰਧਾਂ ਤੇ ਜਮਾ ਲਿਆ ਉਹਨੂੰ ਪੂਰਾ ਕਰਨਾ ਹਾਂ ਅੰਜੂ ਸਰ ਤੁਹਾਨੂੰ ਅੱਜ ਜਨਰਲ ਸੈਕਟਰੀ ਪੰਜਾਬ ਬਣਾਇਆ ਤੁਹਾਡਾ ਕੀ ਕਹਿਣਾ ਹੈ ਮੈਂ ਦਪਾਰ ਸਿੰਘ ਰਪਾਣਾ ਖੇਤ ਮਜ਼ਦੂਰ ਤੇ ਮਜ਼ਦੂਰ ਸੰਗਠਨ ਵੱਲੋਂ ਜੇਨ ਨੂੰ ਜਿੰਮੇਵਾਰ ਦਿੱਤੀ ਗਈ ਹੈ ਜਨ ਸੈਕਟਰੀ ਪੰਜਾਬ ਇਹ ਮੈਂ ਆਪ ਦੀ ਜਿੰਮੇਵਾਰੀ ਤੰਗ ਦੇ ਨਾਲ ਲਬਾਵਾਂਗਾ ਜੋ ਮਜ਼ਦੂਰਾਂ ਨੇ ਸਾਡੇ ਪੰਜਾਬ ਦੇ ਮਜ਼ਦੂਰ ਖੇਤ ਮਜ਼ਦੂਰ ਹੈ ਜਾਂ ਮਜ਼ਦੂਰ ਹੈ ਇਹਨਾਂ ਦੀਆਂ ਜੋ ਵੀ ਸਮੱਸਿਆ ਹੈ ਅਸੀਂ ਇਹ ਪ੍ਰਸ਼ਾਸਨ ਦੇ ਅੱਗੇ ਕਦੋਂ ਤੱਕ ਸਫਲ ਕੋਸ਼ਿਸ਼ ਕਰਾਂਗੇ ਵੀ ਇਹਨਾਂ ਦੀਆਂ ਜਿੰਨੀਆਂ ਜੁਲਿਆ ਰਹੀਆਂ ਜਾਂ ਇਹਨਾਂ ਨੂੰ ਸਾਨੂੰ ਦਿੱਤੀਆਂ ਗਈਆਂ ਕਿ ਅਸੀਂ ਇਹਨਾਂ ਦੀਆਂ ਜੀਆਂ ਮੰਗਾਂ ਇਹਨਾਂ ਦਾ ਕਿ ਸਰਕਾਰ ਤੱਕ ਪਹੁੰਚਾ ਸਕੀਏ ਕੋਈ ਹੱਲ ਦੇ ਸਕੀਏ ਤੁਹਾਨੂੰ ਦਿਖਿਆ ਜਦੋਂ ਤਾਂ ਇਹ ਸਮਨੀਆਂ ਸਰਕਾਰਾਂ ਸੈਂਟਰ ਦੀ ਹੋਵੇ ਤਾਂ ਇਹ ਪੰਜਾਬ ਦੀ ਹੋਵੇ ਉਮੈਸ਼ਾ ਥੇਕ ਮਜ਼ਦੂਰਾਂ ਨੂੰ ਸੜਕਾਂ ਤੇ ਆ ਕੇ ਹੀ ਆਪਣੀਆਂ ਮੰਗਾਂ ਬਣਾਉਣੀਆਂ ਪੈਂਦੀਆਂ ਭੱਤੇ ਚੋਈਆਂ ਹੁੰਦੀਆਂ ਕੀ ਕਰੋਗੇ ਭੁੱਖੇ ਜਨਾਂ ਲਈ ਦੇਖੋ ਜੀ ਅਸੀਂ ਸਭ ਤੋਂ ਪਹਿਲਾਂ ਤਾਂ ਇਹ ਜਿਹੜੇ ਸਾਡੇ ਸਰਪ੍ਰਸਤਾ ਨਰਮਨ ਸਿੰਘ ਜੀ ਸਬਰਵਾਲ ਜੀ ਕਬਲੇਵ ਸਾਹਿਬ ਇਹਨਾਂ ਨੇ ਜਿਹੜੇ ਵੀੜਾ ਚੱਕਿਆ ਇਹਨਾਂ ਨੇ ਵੀੜਾ ਉਸ ਚੱਕਿਆ ਕਿ ਅਸੀਂ ਮਜ਼ਦੂਰਾਂ ਨੇ ਅੱਗੇ ਵੀ ਸੰਸਥਾਨ ਬਹੁਤ ਚੱਲਦੀਆਂ ਐ ਬਹੁਤ ਸਾਰੀਆਂ ਜਿਵੇਂ ਲੋਕ ਬਣਾਈਆਂ ਹੋਈਆਂ ਅਸੀਂ ਇਹਨਾਂ ਕਰਾਂਗੇ ਅਸੀਂ ਇਹਨਾਂ ਨੂੰ ਸੱਚੇ ਢੰਗ ਨਾਲ ਤੇ ਵਹੀਏ ਤਰੀਕੇ ਨਾਲ ਸਰਕਾਰ ਦੇ ਕੋਲ ਲੈ ਕੇ ਜਾਵਾਂਗੇ ਤੇ ਉਹਨਾਂ ਨੂੰ ਇਨਸਾਫ ਦਿਵਾਵਾਂਗੇ ਹਰਜੀਤ ਪ੍ਰਵੀਨ ਕਾਟਰ ਜੀ ਅੱਜ ਜਿਹੜਾ ਪ੍ਰਲਾ ਹੋ ਰਿਹਾ ਇਸ ਬਾਰੇ ਗਰੀਫ ਕਰੋਗੇ ਹਾਂਜੀ ਬਿਲਕੁਲ ਜੀ ਅੱਜ ਸਭ ਤੋਂ ਪਹਿਲਾ ਮੇਰੀ ਕਿਰਤ ਮਜ਼ਦੂਰ ਮਜ਼ਦੂਰ ਸੰ ਸਾਡੀ ਜਿਹੜੀ ਹੈਗੀ ਹੈ ਸੰ ਸਸਤਾ ਵੱਲੋਂ ਜਗਤਾਰ ਸਿੰਘ ਰਪਾਣਾ ਜੀ ਨੂੰ ਲੱਖ ਲੱਖ ਵਧਾਈ ਜੀ ਉਹਨਾਂ ਨੂੰ ਬੜੀ ਐਨ ਜਨਮ ਸਕੱਤਰ ਦੀ ਜ਼ਿੰਮੇਵਾਰੀ ਮਿਲੀ ਹੈ ਉਹਨਾਂ ਦੇ ਜਿਹੜੇ ਦਿੱਕਾ ਕਮਾਰੇ ਪ੍ਰਤੀ ਜਿਹੜਾ ਉਹਨਾਂ ਨੇ ਕੰਮ ਕੀਤਾ ਹੈ ਔਰ ਮੈਂ ਗੱਲ ਕਹਿਣੀ ਚਾਹਾਂਗਾ ਵੀ ਅੱਜ ਵੀ ਜਿਹੜੇ ਜਿਹੜੇ ਅਮੀਰ ਲੋਗ ਨੇ ਜਿਹੜੇ ਸੰਪਤੀ ਲੋਗ ਨੇ ਉਹ ਗੁਲਾਮੀ ਪ੍ਰਥਾੜੀ ਜਿਹੜੀ ਉਹਨਾਂ ਦੀ ਮਾਨਸਿਕਤਾ ਦਾ ਉਹ ਅੱਜ ਵੀ ਉਸੇ ਤਰੀਕੇ ਨਾਲ ਚੱਲੀ ਜਾ ਰਹੀ ਆ ਉਹ ਗਰੇ ਮਜ਼ਦੂਰਾਂ ਉਹਨਾਂ ਨੂੰ ਅੱਜ ਵੀ ਉਹ ਆਪਣਾ ਗੁਲਾਮ ਹੀ ਸਮਝਦੇ ਆ ਮੈਂ ਸਮਝਦਾ ਕਿ ਬਾ ਜਗ ਦੇ ਵਿੱਚ ਪਰਿਵਰਤਨ ਆ ਚੁੱਕਾ ਆਧੁਨਿਕ ਯੋਗਾ ਤੇ ਹਰੇ ਪ੍ਰਮਾਤਮਾ ਨੇ ਹਰੇਕ ਆਦਮੀ ਨੂੰ ਅਲੱਗ-ਅਲੱਗ ਤਰ੍ਹਾਂ ਦਾ ਕਿੱਤਾ ਦਿੱਤਾ ਤੇ ਜੇ ਮਜ਼ਦੂਰਾਂ ਦੇ ਹੱਥਰੇ ਵਿੱਚ ਮਜ਼ਦੂਰੀ ਉਹਨਾਂ ਦਾ ਕਿੱਤਾ ਆਇਆ ਬੰਦਾ ਚਾਹਾਂਗਾ ਵੀ ਜਿਹੜੇ ਸੰਪਨ ਲੋਕ ਨੇ ਉਹਨਾਂ ਨੂੰ ਆਪਣਾ ਭਾਈ ਪ੍ਰਾ ਸਮਿਤੀ ਉਹਨਾਂ ਦੇ ਨਾਲ ਕੰਮ ਦੇ ਨਾਲ ਨਾਲ ਉਹਨਾਂ ਦੇ ਰਹਿਣ ਸਹਣ ਦੀ ਵਿਵਸਥਾ ਉਹਨਾਂ ਦੇ ਇਲਾਜ ਦੀ ਵਿਵਸਥਾ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦੀ ਵਿਵਸਥਾ ਉਹਨੂੰ ਨਾਲ ਉਹਦੇ ਵਿੱਚ ਪੂਰਾ ਸਹਿਯੋਗ ਕਰਨ ਮਜ਼ਦੂਰਾ ਦੇ ਨਾਲ ਟੱਕਾ ਨਾ ਕਰਨ ਕਿਉਂਕਿ ਜੇ ਕਿਸੇ ਮਜ਼ਦੂਰ ਦੇ ਨਾਲ ਕੋਈ ਟੱਕਾ ਹੁੰਦਾ ਤੇ ਕੋਈ ਬਾਦ ਮਜ਼ਦੂਰੀ ਹੁੰਦੀ ਹੈ ਤੇ ਸਾਡੀ ਮਜ਼ਦੂਰ ਮਦਦ ਸੰ ਜਿਹੜੀ ਸਾਡੀ ਸਸਤਾ ਉਹ ਦੱਬ ਕੇ ਉਹਦਾ ਵਿਰੋਧ ਕਰੇਗੀ ਔਰ ਮਜ਼ਦੂਰਾ ਦੇ ਨਾਲ ਹਮੇਸ਼ਾ ਮੋਢੇ ਦਾ ਮੋਢਾ ਲਾ ਕੇ ਸਾਡੀ ਭਾਈ ਸਸਤਾ ਖੜੀ ਹੈ ਔਰ ਖੜੀ ਰਹੇਗੀ ਧੰਨਵਾਦ ਜੀ